ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਅੱਜ ਤੋਂ ਢਾਈ ਕੁ ਮਹੀਨੇ ਪਹਿਲਾਂ ਆਪਾਂ ਇੱਕ ਵੀਡੀਓ ਦੇਖੀ ਸੀ, ਜਿਹੜੇ ਕੁੜੀ ਦੇ ਹੱਥ ਬੰਨ੍ਹ ਕੇ ਉਹਦੇ ਪਿਓ ਨੇ ਉਹਨੂੰ ਧੱਕਾ ਮਾਰਤਾ ਸੀ ਨਹਿਰ ਦੇ ਵਿੱਚ, ਤੇ ਸਾਰੇ ਜਣੇ ਕਹਿੰਦੇ ਸੀ ਕਿ ਵੀ ਆਹ ਕੁੜੀ ਕਿੱਥੇ ਮੂੰਹ ਮਾ ਮਾਰਦੀ ਸੀਗੀ, ਨੋ ਇਹਨੇ ਅਣਖ ਵਾਲਾ ਕੰਮ ਕੀਤਾ, ਇਹਦੇ ਪਿਓ ਨੇ ਉਹਨੂੰ ਧੱਕਾ ਮਾਰਤਾ, ਮਾਰਤੀ ਕੁੜੀ। ਤੇ ਹੁਣ ਉਹ ਕੁੜੀ ਢਾਈ ਮਹੀਨੇ ਬਾਅਦ ਬਾਈ ਜੀ ਉਹਦਾ ਕਹਿੰਦੇ ਹੱਥ ਉੱਤੋਂ ਕਿੱਥੇ ਆ ਗਿਆ ਸੀਗਾ, ਹੱਥ ਖੁੱਲ੍ਹ ਗਏ ਸੀਗੇ, ਉਹ ਬਾਹਰ ਆ ਗਈ ਸੀ ਕੁੜੀ। ਤੇ ਕੁੜੀ ਹੁਣ ਆਪਣੀ ਸੱਚਾਈ ਕੁੜੀ ਨੇ ਆਪ ਖੁਦ ਦੱਸੀ ਆ ਕਿ ਉਹ ਕਿਵੇਂ ਬਚੀ ਆ। ਤੇ ਆਜੋ ਆਪਾਂ ਸੁਣੀਏ।
ਸੰਪਰਕ ਕਰਦੀ ਆ ਤਾਂ ਅਸੀਂ ਵੀ ਹੈਰਾਨ ਹੋ ਗਏ। ਹੁਣ ਤੁਸੀਂ ਵੀ ਹੈਰਾਨ ਹੋਵੋਗੇ ਕਿ ਉਹ ਲੜਕੀ ਵਾਕਿਆ ਹੀ ਜਿੰਦਾ ਹੈ। ਉਹ ਲੜਕੀ ਇਸ ਟਾਈਮ ਮੇਰੇ ਨਾਲ ਖੜੀ ਹੈ, ਜਿਸ ਲੜਕੀ ਨੂੰ ਨਹਿਰ ਦੇ ਵਿੱਚ ਪਿਤਾ ਦੇ ਵੱਲੋਂ ਸੁੱਟ ਦਿੱਤਾ ਗਿਆ ਸੀਗਾ। ਜਿਹੜੇ ਕਾਰਨ ਸੀ ਉਹ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਸੁਣ ਲਏ ਸੀ, ਕੀ ਕਾਰਨ ਸੀ, ਕਿਹੜੀ ਘਰੇ ਪ੍ਰੋਬਲਮ ਹੋਈ ਲੜਕੀ ਨੂੰ ਲੈ ਕੇ। ਔਰ ਅੱਜ ਉਹ ਲੜਕੀ ਅਹ, ਸਾਡੇ ਨਾਲ ਸੰਪਰਕ ਕਰਕੇ ਇੰਟਰਵਿਊ ਕਰ ਰਹੇ ਨੇ, ਪੂਰੀ ਕਹਾਣੀ ਉਹਨਾਂ ਦੀ ਜ਼ੁਬਾਨੀ ਜਾਣਦੇ ਹਾਂ। ਅਹ, ਤੁਸੀਂ ਉਹੀ ਹੋ ਜਿਨ੍ਹਾਂ ਨੂੰ ਪਿਤਾ ਨੇ ਨਹਿਰ ਦੇ ਵਿੱਚ ਸੁੱਟਿਆ ਸੀ?
ਮੈਂ ਹੀ ਹਾਂ, ਮੇਰਾ ਨਾਮ ਪ੍ਰੀਤ ਹੈ, ਮੈਂ ਉਹੀ ਕੁੜੀ ਹਾਂ।
ਹੂੰ
ਤੇ ਮੇਰੇ ਪਿਤਾ ਵੱਲੋਂ ਜੋ ਵੀ ਕੀਤਾ ਗਿਆ, ਮੇਰੀ ਮੰਮੀ ਦੇ ਕਹਿਣ ਤੇ ਕੀਤਾ ਗਿਆ।
ਹੂੰ
ਮੇਰੇ ਪਿਤਾ ਦੀ ਇੰਨੀ ਕੋਈ ਹਾਮੀ ਨਹੀਂ ਸੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ ਜਿਸ ਦਿਨ ਇਹ ਘਟਨਾ ਹੋਈ ਹੈ।
ਹੂੰ
ਉੱਤੋਂ ਉਹਨਾਂ ਦਾ ਆਪਰੇਸ਼ਨ ਹੋਇਆ ਸੀ, ਉਹਨਾਂ ਨੇ ਦਵਾਈਆਂ ਖਾ ਲਈਆਂ ਸੀ।
ਹੂੰ
ਹੁਣ ਕੁੜੀ ਕਹਿ ਰਹੀ ਆ ਕਿ ਮੇਰੀ ਮੰਮੀ ਦੇ ਕਹਿਣ ਤੇ ਮੇਰੇ ਫਾਦਰ ਸਾਹਿਬ ਨੇ ਦਾਰੂ ਪੀਤੀ ਹੋਈ ਸੀਗੀ, ਉਹ ਮੇਰੇ ਮੰਮੀ ਦੇ ਕਹਿਣ ਤੇ ਧੱਕਾ ਦਿੱਤਾ ਵਾ। ਤੇ ਉਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਵਾ, ਉਹਦੀ ਮੰਮੀ ਬਹੁਤ ਰੋਂਦੀ ਆ ਕਿ ਬਚਾ ਲਓ, ਨਾ ਕਰੋ, ਇਹ ਪ੍ਰੀਤ ਐ ਰੋਂਦੀ ਰੋਂਦੀ ਹੁੰਦੀ ਆ, ਨਾਟਕ ਕਰਦੀ ਹੁੰਦੀ ਆ। ਫਿਰ ਇਹਦਾ ਮਤਲਬ ਉਹ ਨਾਟਕ ਹੀ ਕਰਦੀ ਪਈ ਸੀਗੀ, ਜਿਵੇਂ ਕੁੜੀ ਕਹਿ ਰਹੀ ਕਿ ਮੇਰੇ ਮੰਮੀ ਨੇ ਕਿਹਾ ਸੀ ਮੇਰੇ ਡੈਡੀ ਨੂੰ। ਪਰ ਤੁਸੀਂ ਉਹ ਵੀਡੀਓ ਦੇਖੋਗੇ, ਪਰ ਢਾਈ ਮਹੀਨੇ ਵਾਲੀ ਵੀਡੀਓ ਦੇਖੋਗੇ ਚੱਕ ਕੇ, ਉਹਦੇ ਵਿੱਚ ਉਹਦੀ ਮਾਂ ਉਹਨੂੰ ਰੋਕਦੀ ਹੁੰਦੀ ਆ ਘਰ ਵਾਲੇ ਨੂੰ ਕਿ ਨਾ ਕਰੋ। ਬਾਕੀ ਇਹ ਤੁਹਾਨੂੰ ਪਤਾ ਹੀ ਆ। ਆਜੋ।
ਉਸ ਤੋਂ ਬਾਅਦ ਉਹਨਾਂ ਨੂੰ ਨਸ਼ਾ ਹੋ ਗਿਆ, ਮੇਰੀ ਮੰਮੀ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ। ਤਾਂ ਸਵੇਰੇ ਵੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ ਮੰਮੀ ਵੱਲੋਂ।
ਹੂੰ ਹੂੰ
ਉਸ ਤੋਂ ਬਾਅਦ ਰਾਤ ਨੂੰ ਉਹਨਾਂ ਨੇ ਪਾਪਾ ਤੋਂ ਵੀ ਕੁੱਟਮਾਰ ਕਰਵਾਈ।
ਹੂੰ
ਤਾਂ ਪਾਪਾ ਨੇ ਮੇਰੇ ਭਰਾ ਹੈ ਸਾਹਿਲ, ਉਹਨਾਂ ਨੂੰ ਫੋਨ ਕੀਤਾ ਕਿ ਪ੍ਰੀਤ ਦਾ ਕੀ ਹੱਲ ਕਰਨਾ।
ਹੂੰ
ਤੇ ਫਿਰ ਮੇਰੇ ਭਰਾ ਨੇ ਕਿਹਾ ਕਿ ਤੁਸੀਂ ਏਦਾਂ ਕਰੋ ਕਿ ਇਹਨੂੰ ਸਾਡੇ ਕੋਲ ਛੱਡ ਜਾਓ।
ਹੂੰ ਹੂੰ
ਇੰਨੀ ਗੱਲ ਕੀਤੀ ਹੈ ਮੇਰੇ ਭਰਾ ਨੇ ਕਿ ਮੈਨੂੰ ਪੁਲ ਤੱਕ ਛੱਡ ਜਾਓ, ਪੁਲ ਤੋਂ ਅੱਗੇ ਮੈਂ ਲੈ ਜਾਂਦਾ।
ਹੂੰ
ਪੁਲ ਤੱਕ ਮੇਰਾ ਭਰਾ ਹਜੇ ਪਹੁੰਚਿਆ ਹੀ ਨਹੀਂ ਸੀ ਤੇ ਮੰਮੀ ਨੇ ਕਿਹਾ ਅਸੀਂ ਘਰੇ ਰੱਖਣੀ ਨਹੀਂ ਹੈ, ਅਸੀਂ ਨਹਿਰ 'ਚ ਧੱਕਾ ਦੇਣਾ।
ਹੂੰ
ਇਹ ਗੱਲ ਮੇਰੀ ਮੰਮੀ ਨੇ ਕਹੀ ਹੈ। ਬਾਕੀ ਬੀਤੇ ਦਿਨ ਮੈਂ ਜੋ ਵੀਡੀਓ ਦੇਖੀਆਂ ਨੇ, ਉਹਨਾਂ ਦੇ ਮੁਤਾਬਿਕ ਤਾਂ ਇਹੀ ਗੱਲ ਹੈ ਕਿ ਮੇਰੀ ਮੰਮੀ ਨੇ ਸਭ ਜੋ ਕੁਝ ਵੀ ਬੋਲਿਆ ਸਭ ਝੂਠ ਹੀ ਬੋਲਿਆ।
ਹੂੰ
ਤੇ ਬਾਕੀ ਮੇਰੇ ਪਾਪਾ ਦੀ ਇੰਨੀ ਗਲਤੀ ਗਲਤੀ ਤਾਂ ਉਹਨਾਂ ਦੀ ਹੈ, ਪਰ ਇੰਨੀ ਵੀ ਨਹੀਂ ਹੈ ਕਿ ਜਿੰਨੀ ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ।
ਹੂੰ
ਬਰਾਬਰ ਦੀ ਗੁਨਾਹਗਾਰ ਮੇਰੀ ਮਾਂ ਵੀ ਹੈ, ਜਿਹਨੂੰ ਸਾਰੇ ਅੱਜ ਕੱਲ੍ਹ ਬਹੁਤ ਕਹਿ ਰਹੇ ਨੇ ਕਿ ਉਹ ਸਹੀ ਨੇ।
ਹੂੰ
ਨਹੀਂ, ਉਹਨਾਂ ਦੀ ਗਲਤੀ ਓਨੀ ਹੋਈ ਆ।
ਹੂੰ ਅੱਛਾ, ਤੁਹਾਨੂੰ ਅਹ, ਨਹਿਰ 'ਚ ਧੱਕਾ ਦੇਤਾ। ਪਹਿਲਾਂ ਮੇਨ ਗੱਲ ਇਹ ਆ ਵੀ ਜਦੋਂ ਸੁੱਟਤਾ ਨਹਿਰ 'ਚ, ਆਵਾਜ਼ਾਂ ਚੀਕਾਂ ਮਾਰਨ ਲੱਗ ਪਏ ਤੁਹਾਡੇ ਮੰਮੀ ਜਾਂ ਬੱਚੇ ਸੀ ਨਾਲ, ਤੁਹਾਡੀਆਂ ਭੈਣਾਂ ਸੀ ਛੋਟੀਆਂ। ਉਸ ਤੋਂ ਬਾਅਦ ਨਹਿਰ 'ਚੋਂ ਬਾਹਰ ਕਿਵੇਂ ਆਏ, ਇਹ ਕੀ ਕਹਾਣੀ? ਉਹ ਕਹਾਣੀ ਜ਼ਰੂਰ ਦੱਸੋ ਵੀ ਬਚ ਬਚੇ ਕਿਵੇਂ। ਹੁਣ ਤੱਕ ਤਾਂ ਸਾਰੇ ਇਹ ਸਮਝ ਰਹੇ ਸੀ ਵੀ ਤੁਹਾਡੀ ਮੌਤ ਹੋ ਗਈ। ਨਹਿਰਾਂ ਤੇ ਬੈਠ ਕੇ ਲਾਸ਼ ਵੀ ਤੁਹਾਡੀ ਲੱਭਣ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਦੀ ਲਾਸ਼ ਲੱਭ ਜੇ। ਹੋਰ ਲਾਸ਼ਾਂ ਵੀ ਅਣਪਛਾਤੀਆਂ ਬੜੀਆਂ ਆਈਆਂ ਉੱਥੇ ਨਹਿਰ ਦੇ ਵਿੱਚ, ਉਹ ਕਹਿੰਦੇ ਵੀ ਇਹ ਲਾਸ਼ ਹੋ ਸਕਦੀ, ਇਹ ਹੋ ਸਕਦੀ। ਪੁਲਿਸ ਵੀ ਲਗਾਤਾਰ ਲੱਗੀ ਰਹੀ, ਪਰ ਤੁਸੀਂ ਬਾਹਰ ਕਿਵੇਂ ਆਏ, ਉਹ ਕੀ ਕਹਾਣੀ ਸੀ? ਨਾਲੇ ਤਾਂ ਤੁਹਾਡੇ ਹੱਥ ਵੀ ਬੰਨੇ ਹੋਏ ਸੀ।
ਹੱਥ ਦਾ ਜੀ ਜਿੱਦਾਂ ਉਹਨਾਂ ਨੇ ਮੈਨੂੰ ਪਾਣੀ 'ਚ ਸੱਟਿਆ ਵਾ, ਥੋੜ੍ਹੀ ਦੇਰ ਬਾਅਦ ਹੱਥ ਖੁੱਲ ਗਏ ਸੀਗੇ, ਜਿਵੇਂ ਪਾਣੀ ਹੱਥ ਪੋਲੇ ਹੋ ਜਾਂਦੇ ਉਸ ਤਰ੍ਹਾਂ ਉਹ ਚੁੰਨੀ ਖੁੱਲ ਗਈ ਹੈ, ਇੰਨੀ ਟਾਈਟ ਵੀ ਨਹੀਂ ਬੰਨੀ ਸੀ, ਉਹ ਖੁੱਲ ਗਈ ਸੀ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਮੈਂ ਜ- ਯਕਦਮ ਪਾਣੀ ਦੇ ਅੰਦਰ ਜਦੋਂ ਚਲੀ ਗਈ ਹਾਂ, ਉਸ ਤੋਂ ਬਾਅਦ ਮੈਂ ਸਾਹ ਛੱਡਿਆ, ਮੈਂ ਉੱਪਰ ਆਈ ਹਾਂ।
ਹੂੰ।
ਜਦੋਂ ਮੈਂ ਉੱਪਰ ਆਈ ਹਾਂ, ਮੈਂ ਸਾਹ ਛੱਡਤਾ, ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਮੈਂ ਕੀ ਕਰਾਂ। ਫਿਰ ਯਕਦਮ ਪਾਣੀ ਦਾ ਇੰਨਾ ਤੇਜ਼ ਆ ਰਿਹਾ ਸੀ ਵਹਾਅ ਕਿ ਮੇਰੇ ਨਾਲ ਬੋਡੀ ਘੁੰਮ ਗਈ।
ਹੂੰ।
ਜਦੋਂ ਘੁੰਮੀ, ਯਕਦਮ ਜਾ ਕੇ ਕੋਈ ਸਰੀਆ ਸੀਗਾ, ਉਹਦੇ ਨਾਲ ਮੇਰਾ ਸਿਰ ਵੱਜਾ ਜਾ ਕੇ, ਮੈਂ ਉੱਤੇ ਹੱਥ ਪਾਇਆ।
ਹੂੰ।
ਅੱਧਾ ਡੇਢ ਘੰਟਾ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਉੱਪਰ ਚੜ੍ਹੀ ਹਾਂ।
ਹੂੰ। ਉਦੋਂ ਹੱਥ ਖੁੱਲ ਗਏ ਸੀ?
ਹਾਂਜੀ, ਉਦੋਂ ਹੱਥ ਖੁੱਲ ਗਏ ਸੀ, ਪੈਰ ਨਹੀਂ ਸੀ ਬੰਨੇ, ਇਕੱਲੇ ਹੱਥ ਬੰਨੇ ਸੀ ਜੀ।
ਹੂੰ। ਅੱਛਾ। ਹੂੰ।
ਤੇ ਉਸ ਤੋਂ ਬਾਅਦ ਮੈਂ ਉੱਪਰ ਆਈ ਹਾਂ, ਮੈਂ ਅੱਧਾ ਡੇਢ ਘੰਟਾ ਮੈਂ ਉੱਥੇ ਮਤਲਬ ਖਿੱਚਦੀ ਰਹੀ ਹਾਂ, ਨਹੀਂ ਚੜਿਆ ਗਿਆ। ਬਹੁਤ ਡਰ ਵੀ ਲੱਗ ਰਿਹਾ ਸੀਗਾ, ਪਾਣੀ ਦੀ ਆਵਾਜ਼ ਆ ਰਹੀ ਸੀ, ਕੋਈ ਕੋਲ ਨਹੀਂ ਸੀ, ਬਹੁਤ ਸੁੰਨ ਸੰਨਾਟਾ ਸੀਗਾ, ਕੁਝ ਸਮਝ ਨਹੀਂ ਸੀ ਆ ਰਿਹਾ।
ਹੂੰ।
ਫਿਰ ਯਕਦਮ ਉੱਪਰ ਰੱਬ ਦਾ ਨਾਂ ਲੈ ਕੇ ਚੜ੍ਹ ਗਏ ਹਾਂ।
ਹੂੰ।
ਉਸ ਤੋਂ ਬਾਅਦ ਮੈਂ ਤੁਰੀ ਆਈ ਹਾਂ, ਬਜੀਤਪੁਰ ਤੱਕ ਮੈਂ ਤੁਰ ਕੇ ਆਈ ਹਾਂ।
ਹੂੰ।
ਉਸ ਤੋਂ ਅੱਗੇ ਦੋ ਲੜਕੇ ਸੀ ਤੇ ਇੱਕ ਉਹਨਾਂ ਨਾਲ ਲੇਡੀਜ਼ ਵੀ ਸੀਗੀ, ਉਹਨਾਂ ਨੇ ਮੈਨੂੰ ਰਾਤ ਤੱਕ ਲਿਫਟ ਦਿੱਤੀ ਹੈ, ਪੰਜਾਬ ਯੂਨੀਵਰਸਿਟੀ ਤੱਕ ਲਿਫਟ ਦਿੱਤੀ ਹੈ।
ਹੂੰ। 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 ਹੂੰ।
ਉਸ ਤੋਂ ਬਾਅਦ ਮੇਰੇ ਨਾਲ ਕੀ ਹੋਇਆ ਮੈਨੂੰ ਕੁਝ ਯਾਦ ਨਹੀਂ ਹੈ।
ਅੱਛਾ, ਉਸ ਤੋਂ ਬਾਅਦ ਅ, ਤੁਸੀਂ ਫਿਰ ਕਿੱਥੇ ਰਹੇ ਤਿੰਨ ਮਹੀਨੇ? ਇਹ ਕਹਾਣੀ ਕੀ ਹੈਗੀ ਹੈ?
ਜੀ ਹਜੇ ਮੈਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਕਿ ਮੈਂ ਨਹੀਂ, ਹਜੇ ਮੈਂ ਕਿਸੇ ਨੂੰ ਨਹੀਂ ਦੱਸਣੀ ਇਹ ਚੀਜ਼।
ਅੱਛਾ, ਇਹ ਨਹੀਂ ਦੱਸਣੀ ਹਜੇ। ਅੱਛਾ।
ਬਸ ਮੈਂ ਤੇ ਪਾਪਾ ਨੂੰ ਮੈਨੂੰ ਪਤਾ ਲੱਗਾ ਕਿ ਉਹ ਜੇਲ੍ਹ 'ਚ ਨੇ, ਉਹਨਾਂ ਨੇ ਇਹ ਸਭ ਹੋ ਰਿਹਾ, ਬਸ ਮੈਂ ਉਹਨਾਂ ਨੂੰ।
ਗੱਲ ਇਹ ਹੋਈ ਸੀਗੀ ਜੀ, ਚਲੋ ਇਹ ਬਾਹਰ ਆ ਗਏ ਸੀ, ਫਿਰ ਇਹਨਾਂ ਨੇ ਲਿਫਟ ਦਿੱਤੀ ਜਿਹਦੇ ਕੋਲ ਰਹੇ ਸੀ ਤਿੰਨ ਮਹੀਨੇ ਢਾਈ ਮਹੀਨੇ, ਤੇ ਉਹ ਇਹਨਾਂ ਨੇ ਆਪਣੇ ਪੁਲਿਸ ਦੀ ਇਨਕੁਆਇਰੀ 'ਚ ਵੀ ਕਿਹਾ ਸੀਗਾ ਕਿ ਮੈਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਤੇ ਉਹ ਮੈਂ ਇੱਧਰ ਰੱਖੂੰਗੀ। ਤੇ ਬਕਾਇਦਾ ਇਹ ਥਾਣੇ 'ਚ ਤਾਂ ਪੇਸ਼ ਹੋਏ ਸੀਗੇ, ਇਹਨੂੰ ਪਤਾ ਲੱਗਿਆ ਸੀ ਕੁੜੀ ਨੂੰ ਕਿ ਇਹਦੇ ਭੈਣ ਭਰਾ ਪਿੱਛੋਂ ਰੋਟੀ ਤੋਂ ਵੀ ਬਹੁਤ ਜ਼ਿਆਦਾ ਤੰਗ ਨੇ, ਰੋਟੀ ਪਾਣੀ ਨਹੀਂ ਮਿਲਦਾ ਪਿਆ, ਕਿਉਂਕਿ ਉਹਨਾਂ ਦਾ ਫਾਦਰ ਸਾਹਿਬ ਯਾਨੀ ਕਿ ਇਹਦੇ ਇਹਦੇ ਵੀ ਪਿਤਾ ਉਹ ਜੇਲ੍ਹ ਵਿੱਚ ਨੇ, ਇਹਨੂੰ ਮਾਰਨ ਦੇ ਚੱਕਰ 'ਚ ਜੋ ਵੀ ਆ ਨਹਿਰ 'ਚ ਧੱਕਾ ਦਿੱਤਾ ਕਿ ਕੁੜੀ ਸਾਡੀ ਮਰ ਗਈ, ਉਹਦੀ ਅਦਾਲਤ ਨੇ ਸਜ਼ਾ ਦਿੱਤੀ ਸੀ। ਤੇ ਇਹ ਫਿਰ ਪੇਸ਼ ਹੋ ਗਈ ਕਿ ਮੈਂ ਠੀਕ ਆ, ਮੇਰੇ ਡੈਡੀ ਨੂੰ ਛੱਡ ਦਿਓ, ਕਿ ਮੇਰਾ ਭੈਣ ਭਰਾਵਾਂ ਨੂੰ ਰੋਟੀ ਵੀ ਨਹੀਂ ਮਿਲਦੀ ਪਈ। ਬਸ ਇਹਦੇ ਕਰਕੇ ਅੱਗੇ ਆਈ ਆ, ਨਹੀਂ ਤਾਂ ਇਹਨੇ ਅੱਗੇ ਹੀ ਨਹੀਂ ਆਉਣਾ ਸੀ ਕਦੇ ਪੂਰੀ ਲਾਈਫ ਦੇ ਵਿੱਚ। ਤੇ ਬਾਕੀ ਬਾਈ ਇਹਦੀ ਆਹ ਸੱਚਾਈ ਸੀਗੀ ਯਾਰ। ਤੇ ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਤੇ ਸਾਡੇ ਇੱਕ ਛੋਟੀ ਜਿਹੀ ਰਿਕੁਐਸਟ ਆ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।